ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਫਰਾਈਡ ਰਾਈਸ ਬਣਾ ਕੇ ਤਿਆਰ ਕਰਾਂਗੇ। ਇਹ ਜਿਹੜੇ ਰਾਈਸ ਹੈ, ਆਪਾਂ ਬਿਲਕੁਲ ਰੈਸਟੋਰੈਂਟ ਸਟਾਈਲ ਬਣਾ ਕੇ ਤਿਆਰ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਫਰਾਈਡ ਰਾਈਸ ਬਣਾਉਣ ਦੇ ਲਈ ਆਪਾਂ ਜੋ ਵੀ ਸਮਾਨ ਲਿਆ, ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, ਫਰਾਈਡ ਰਾਈਸ ਬਣਾਉਣ ਦੇ ਲਈ ਆਪਾਂ ਬਾਸਮਤੀ ਚੌਲ ਲਏ ਆ ਤੇ ਚੌਲਾਂ ਨੂੰ ਆਪਾਂ ਤਿੰਨ ਚਾਰ ਵਾਰੀ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ। ਹੁਣ ਸਭ ਤੋਂ ਪਹਿਲਾਂ ਆਪਾਂ ਚੌਲਾਂ ਨੂੰ ਉਬਾਲ ਕੇ ਤਿਆਰ ਕਰ ਲੈਂਦੇ ਹਾਂ। ਤੇ ਇੱਧਰ ਪਾਣੀ ਆਪਣਾ ਗਰਮ ਹੋ ਗਿਆ ਤੇ ਪਾਣੀ ਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਨਮਕ ਦਾ ਪਾ ਦਾਂਗੇ, ਇੱਕ ਤੋਂ ਡੇਢ ਚਮਚ ਵਿਨੇਗਰ, ਦੋ ਤਿੰਨ ਚਮਚ ਆਪਾਂ ਇਹਦੇ ਵਿੱਚ ਰਿਫਾਈਨਡ ਆਇਲ ਦੇ ਪਾਵਾਂਗੇ। ਆਇਲ ਪਾਉਣ ਦੇ ਨਾਲ ਆਪਣੇ ਚੌਲ ਆ ਜਿਹੜੇ ਆਪਸ ਦੇ ਵਿੱਚ ਜੁੜਦੇ ਨਹੀਂ। ਤੇ ਹੁਣ ਆਪਾਂ ਇਹਦੇ ਵਿੱਚ ਚੌਲ ਐਡ ਕਰ ਦਾਂਗੇ। ਹਿਲਾ ਦਾਂਗੇ ਇੱਕ ਵਾਰੀ। ਹੁਣ ਚੌਲਾਂ ਨੂੰ ਆਪਾਂ ਨੱਬੇ ਪਰਸੈਂਟ ਤੱਕ ਹੀ ਪੱਕਣ ਦੇਵਾਂਗੇ। ਥੋੜੇ ਜਿਹੇ ਆਪਾਂ ਇਹਨੂੰ ਕੱਚੇ ਰੱਖਾਂਗੇ। ਬਿਲਕੁਲ ਜਦੋਂ ਇੱਕ ਕਣੀ ਵਿੱਚ ਰਹਿ ਜੇ ਚੌਲਾਂ ਦੇ, ਤੇ ਉਦੋਂ ਆਪਾਂ ਗੈਸ ਆ ਜਿਹੜਾ ਬੰਦ ਕਰ ਦਾਂਗੇ ਤੇ ਉਨੀ ਦੇਰ ਤੱਕ ਆਪਾਂ ਸਬਜ਼ੀਆਂ ਦੀ ਤਿਆਰੀ ਕਰ ਲੈਂਦੇ ਹਾਂ। ਲਓ ਜੀ, ਚੌਲਾਂ ਨੂੰ ਆਪਣੇ ਉਬਾਲਾ ਆ ਗਿਆ, ਤੁਸੀਂ ਦੇਖ ਸਕਦੇ ਹੋ। ਨੱਬੇ ਪਰਸੈਂਟ ਤੱਕ ਆਪਾਂ ਚੌਲ ਆ ਜਿਹੜੇ ਪਕਾ ਲਏ। ਥੋੜੀ ਜਿਹੀ ਕਣੀ ਹਜੇ ਵਿੱਚ ਹੈਗੀ ਹੈ ਇਹਦੇ, ਬਸ ਇੰਨੇ ਕੁ ਆਪਾਂ ਨੂੰ ਚਾਹੀਦੇ ਆ ਕੱਚੇ। ਤੇ ਹੁਣ ਆਪਾਂ ਚੌਲਾਂ ਨੂੰ ਥੋੜਾ ਠੰਡਾ ਹੋਣ ਦੇਵਾਂਗੇ। ਹਾਂਜੀ, ਸਬਜ਼ੀਆਂ ਦੇ ਵਿੱਚ ਆਪਾਂ ਦੋ ਸ਼ਿਮਲਾ ਮਿਰਚ ਲਈਆਂ, ਇੱਕ ਲਾਲ ਸ਼ਿਮਲਾ ਮਿਰਚ ਤੇ ਇੱਕ ਹਰੀ ਸ਼ਿਮਲਾ ਮਿਰਚ। ਜੇਕਰ ਤੁਹਾਡੇ ਕੋਲ ਲਾਲ ਸ਼ਿਮਲਾ ਮਿਰਚ ਨਹੀਂ ਹੈ ਤਾਂ ਤੁਸੀਂ ਦੋਨੋਂ ਗ੍ਰੀਨ ਸ਼ਿਮਲਾ ਮਿਰਚ ਲੈ ਸਕਦੇ ਹੋ। ਥੋੜੇ ਜਿਹੇ ਆਪਾਂ ਬੀਨਸ ਲਏ ਆ, ਇੱਕ ਗਾਜਰ, ਇੱਕ ਪਿਆਜ਼, ਇੱਕ ਟੁਕੜਾ ਅਦਰਕ ਦਾ, ਅੱਠ ਦਸ ਕਲੀਆਂ ਜਿਹੜੀਆਂ ਲਸਣ ਦੀਆਂ ਲਈਆਂ ਤੇ ਚਾਰ ਆਪਾਂ ਹਰੀਆਂ ਮਿਰਚਾਂ ਲਈਆਂ। ਹੁਣ ਸਭ ਤੋਂ ਪਹਿਲਾਂ ਜਿਹੜੀਆਂ ਸਾਰੀਆਂ ਚੀਜ਼ਾਂ ਇਹਨਾਂ ਨੂੰ ਆਪਾਂ ਕੱਟ ਕੇ ਤਿਆਰ ਕਰ ਲਾਂਗੇ। ਲਓ ਜੀ, ਸਬਜ਼ੀਆਂ ਦੀ ਕਟਿੰਗ ਹੈ ਜਿਹੜੀ ਆਪਣੀ ਹੋ ਗਈ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੀ ਕਟਿੰਗ ਹੀ ਆਪਾਂ ਨੂੰ ਚਾਹੀਦੀ ਹੈ। ਆ ਦੇਖੋ, ਸ਼ਿਮਲਾ ਮਿਰਚ ਇੰਨੀ ਕੁ ਬਰੀਕ ਕੱਟਣੀ ਹੈ, ਇਸ ਤੋਂ ਜ਼ਿਆਦਾ ਆਪਾਂ ਮੋਟਾ ਨਹੀਂ ਇਹਨੂੰ ਕਰਨਾ। ਬੀਨਸ, ਗਾਜਰ, ਬਸ ਇੰਨੇ ਇੰਨੇ ਕੁ ਬਰੀਕ ਕੱਟਣੇ ਆਪਾਂ ਇਹ। ਪਿਆਜ਼, ਅਦਰਕ, ਲਸਣ ਤੇ ਹਰੀ ਮਿਰਚ, ਇਹ ਵੀ ਆਪਾਂ ਬਰੀਕ ਕੱਟ ਲਏ। ਤੇ ਹੁਣ ਇੱਧਰ ਕੜਾਹੀ ਆਪਣੀ ਗਰਮ ਹੋ ਗਈ ਤੇ ਹੁਣ ਆਪਾਂ ਕੜਾਹੀ ਦੇ ਵਿੱਚ ਆਇਲ ਪਾ ਲੈਣੇ। ਚਾਰ ਪੰਜ ਚਮਚ ਆਪਾਂ ਇਹਦੇ ਵਿੱਚ ਰਿਫਾਈਨਡ ਆਇਲ ਦੇ ਪਾ ਲਾਂਗੇ। ਗੈਸ ਦਾ ਫਲੇਮ ਇੱਥੇ ਆਪਾਂ ਫੁੱਲ ਰੱਖਾਂਗੇ। ਤੇਲ ਨੂੰ ਥੋੜਾ ਗਰਮ ਹੋਣ ਦੇਵਾਂਗੇ। ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਅਦਰਕ, ਲਸਣ ਤੇ ਹਰੀ ਮਿਰਚ ਪਾ ਦਾਂਗੇ। ਥੋੜਾ ਇਹਨੂੰ ਸੌਤੇ ਹੀ ਕਰਨਾ ਆਪਾਂ, ਜ਼ਿਆਦਾ ਨਹੀਂ ਇਹਨੂੰ ਭੁੰਨਣਾ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਗਾਜਰ ਐਡ ਕਰ ਦਾਂਗੇ। ਗਾਜਰ ਨੂੰ ਵੀ ਆਪਾਂ ਇੱਕ ਡੇਢ ਮਿੰਟ ਤੱਕ ਹੀ ਭੁੰਨਾਂਗੇ, ਜ਼ਿਆਦਾ ਟਾਈਮ ਨਹੀਂ, ਕਿਉਂਕਿ ਆਪਾਂ ਇਹ ਸੌਫਟ ਨਹੀਂ ਕਰਨੀ, ਥੋੜਾ ਜਿਹਾ ਕਰੰਚ ਚਾਹੀਦਾ ਇਹਦੇ ਵਿੱਚ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਨਮਕ ਦਾ ਪਾਵਾਂਗੇ। ਨਮਕ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਵੱਧ ਜਾਂ ਘੱਟ ਲੈ ਸਕਦੇ ਹੋ। ਤੇ ਨਾਲ ਹੀ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਪਾ ਦਾਂਗੇ। ਬੀਨਸ ਪਾ ਦਾਂਗੇ। ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਊਡਰ, ਚਮਚੇ ਦਾ ਚੌਥਾ ਹਿੱਸਾ ਵਾਈਟ ਪੈਪਰ। ਮਿਲਾ ਦਾਂਗੇ ਇਹਨੂੰ। ਇੱਕ ਚਮਚਾ ਵਿਨੇਗਰ, ਦੋ ਚਮਚ ਸੋਇਆ ਸੌਸ। ਜੇਕਰ ਤੁਸੀਂ ਇਹਦਾ ਕਲਰ ਥੋੜਾ ਲਾਈਟ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਸੋਇਆ ਸੌਸ ਦਾ ਇੱਕ ਚਮਚ ਵੀ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਦੋ ਚਮਚ ਪਾ ਲਓ।
ਇੱਕ ਚਮਚ ਚਿੱਲੀ ਸੌਸ, ਇਹ ਵੀ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਸਕਦੇ ਹੋ, ਜਿੰਨਾ ਕੁ ਤੁਹਾਨੂੰ ਤਿੱਖਾ ਪਸੰਦ ਆ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ ਸੌਸ ਨੂੰ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਚੌਲ ਐਡ ਕਰਾਂਗੇ। ਚੌਲ ਆਪਣੇ ਥੋੜੇ ਠੰਡੇ ਹੋ ਗਏ। ਬਸ ਇਸੇ ਤਰ੍ਹਾਂ ਦੀ ਆਪਾਂ ਨੂੰ ਚੌਲ ਚਾਹੀਦੇ, ਜ਼ਿਆਦਾ ਗਰਮ ਨਹੀਂ ਆਪਾਂ ਇਹਦੇ ਵਿੱਚ ਪਾਉਣੇ, ਨਹੀਂ ਤਾਂ ਫਿਰ ਚੌਲ ਆ ਜਿਹੜੇ ਟੁੱਟ ਜਾਂਦੇ ਆ। ਥੋੜੇ ਠੰਡੇ ਕਰਕੇ ਪਾਵਾਂਗੇ ਤਾਂ ਫਿਰ ਚੌਲ ਆ ਜਿਹੜੇ ਆਪਣੇ ਟੁੱਟਦੇ ਨਹੀਂ ਹੈ। ਹਲਕੇ ਹੱਥ ਨਾਲ ਮਿਕਸ ਕਰਾਂਗੇ ਇਹਨੂੰ ਆਪਾਂ। ਜੇ ਤੁਹਾਨੂੰ ਚੌਲਾਂ ਦਾ ਕਲਰ ਥੋੜਾ ਲਾਈਟ ਲੱਗਦਾ ਤਾਂ ਤੁਸੀਂ ਸੋਇਆ ਸੌਸ ਇਹਦੇ ਵਿੱਚ ਥੋੜੀ ਹੋਰ ਵੀ ਪਾ ਸਕਦੇ ਹੋ। ਲਓ ਜੀ, ਫਰਾਈਡ ਰਾਈਸ ਆਪਣੇ ਬਣ ਕੇ ਬਿਲਕੁਲ ਤਿਆਰ ਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਰਾਈਸ ਬਣ ਕੇ ਤਿਆਰ ਹੋਇਆ। ਕੱਲਾ ਕੱਲਾ ਚੌਲ ਆ ਜਿਹੜਾ ਆਪਣੇ ਪਿਆ, ਬਿਲਕੁਲ ਵੀ ਚੌਲ ਆਪਣੇ ਟੁੱਟੇ ਨਹੀਂ। ਇਸ ਤਰ੍ਹਾਂ ਦੇ ਆਪਾਂ ਨੂੰ ਚੌਲ ਚਾਹੀਦੇ ਆ ਇਹਦੇ ਵਿੱਚ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਫਰਾਈਡ ਰਾਈਸ ਬਣਾ ਕੇ ਤਿਆਰ ਕਰ ਸਕਦੇ ਹੋ। ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।